मानजो एसपी साहब ਅਤੇ ਮਾਨਜੋ ਮੀ एसपी ਸਾਹਿਬ ਫਗਵਾੜਾ ਐਸਪੀ ਸਾਹਿਬ ਸਰ ਵੀ ਜੀ ਫਗਵਾੜਾ ਦੇ ਜਿਸਾਂ ਦੇ ਜਿਸਾਂ ਮਤਾਫਕ ਜੋ ਪੰਜਾਬ ਸਰਕਾਰ ਨੇ ਉਭਜੁਦ ਨਸ਼ਿਆਂ ਬ੍ਰੁਧ ਨੈਮਸ ਨੂੰ ਕਿਤੀ ਹੋਈ ਹੈ ਉਹ ਸੱਚ ਇਸ ਪ੍ਰਗਟਸ਼ੰਗ ਨੇ ਸਨੇਹ ਉਸ ਪਾਰਟੀ ਸਖੰਦਰ ਸਿੰਘ ਗੱਗੂ ਮੱਤ ਜਗਿੰਦਰਪਾਲ ਵਾਸੀ ਜਗਪਾਲਪੁਰ ਨੂੰ ਜੋ ਨਸ਼ਾ ਪੀਂਦਾ ਆਦੀ ਹੈ ਇਹ ਸਭ ਪੀ ਲਗਾ ਸੀ ਕਿੰਨੇ ਦਿਨੋਂ ਕਾਬੂ ਕੀਤਾ ਇਹ ਮੁਕਾਦਮਾ ਦੇ ਖਿਲਾਫ ਦਰਜ ਕੀਤਾ ਗਿਆ ਜਿਸ ਨੇ ਦਰਮੇਂ ਦੱਸਿਆ ਕਿ ਮੈਂ ਨਸ਼ਾ ਪੀਂਦਾ ਆਦੀ ਹਾਂ ਤੇ ਮੈਂ ਇਸ ਕੋਤੋਂ ਬਥੇਟ ਹੁਣਾ ਜਿਸ ਨੂੰ ਅੱਜ ਮਾਂ ਜੋਕ ਦਲਤੀ ਪੇਸ਼ ਕੀਤਾ ਜਿਨ੍ਹਾਂ ਨੇ ਜੋ ਚੀਜ਼ ਦੇ ਤਰਖਾ ਤੇ ਉਹਨੂੰ ਨਸ਼ਾ ਸ਼ਰੂ ਕੈਂਪ ਵੀ ਜਾਇਆ ਇਸੇ ਤਹਿਤ ਸਾਡੇ ਥਾਣਾ ਰਾਲਪਨੀ ਦੇ 6 ਵਿਅਕਤੀ ਜੋ ਨਸ਼ਾ ਪੀਂਦੇ ਆਦੀ ਸੀ ਉਹਨਾਂ ਦੇ ਇਲਾਜ ਕਰਨ ਵਾਸਤੇ ਅਸਿਸਟੈਂਟ ਵੀ ਭੇਜਿਆ ਹੋਇਆ ਆਦੇ ਮਾਦੀ ਮਰਾਈ ਮੈਂ ਇਹੋ ਕਹਿ ਦੋਨਾ ਕਿ ਜੋ ਲੋਕ ਨਸ਼ਾ ਕਰਦੇ ਨੇ ਉਹਨਾਂ ਦਾ ਪੰਜਾਬ ਸਰਕਾਰ ਫਿਰ ਇਲਾਜ ਕਰਦੀ ਹੈ ਉਹ ਕਿਰਪਾ ਕਰਕੇ ਮੇਨਾ ਸੱਪਰ ਕਰਨ ਦਾ ਮੈਨੂੰ ਮਰਸੀ ਭੇਜਣ। ਮੈਂ ਉਹਨਾਂ ਨਾਲ ਜਾ ਕੇ ਉਹਨਾਂ ਦੇ ਸਾਥ ਉਹ ਕੈਂਪ ਤੇ ਦਾਖਲ ਕਰਾਉਦਾ ਤਾਂ ਜੋ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। ਤੁਹਾਡੀ ਸਹਾਇਤਾ ਮੈਂ ਤੁਹਾਨੂੰ ਇਸ ਵਾਸਤੇ ਕੋਈ ਬੰਦਾ ਨਸ਼ਾ ਕਰਦਾ ਕਿਉਂਕਿ ਫੇਤਾ ਕੁਝ ਦੀ ਤਲਾਸ਼ ਨੂੰ ਜੁੜਦਾ। ਧੰਨਵਾਦ।